The Sahota Show is sponsored by Bharat Jeweler, Fiber Tech ਅਤੇ ਆਪਣਾ ਮੋਟਰਸ।
1 ਅਕਤੂਬਰ 2024 ਦਿਨ ਸੋਮਵਾਰ, ਅੱਸੂ ਮਹੀਨੇ ਦੀ 17 ਤਰੀਕ ਹੈ ਜੀ। ਸੈਮੀਆਮੂ, ਕੈਡਜ਼ੀ ਅਤੇ ਕੁਆਂਟਲਨ ਮੂਲ ਨਿਵਾਸੀ ਕਬੀਲਿਆਂ ਦੀ ਧਰਤੀ ਸਰੀ ਸ਼ਹਿਰ ਤੋਂ ਪ੍ਰੋਗਰਾਮ ਦਾ ਸਹੋਤਾ ਸ਼ੋਅ ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਪ੍ਰੋਗਰਾਮ ਨਾਲ ਜੁੜ ਚੁੱਕੇ ਸਾਰੇ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਆਪ ਸਭ ਦਾ ਇਸ ਪ੍ਰੋਗਰਾਮ 'ਚ ਨਿੱਘਾ ਸਵਾਗਤ ਹੈ ਜੀ। ਹਮੇਸ਼ਾ ਦੀ ਤਰ੍ਹਾਂ ਸਾਡੀ ਤੁਹਾਡੀ ਸਾਂਝ ਪਾਉਂਦੇ ਆ ਭਾਰਤ ਜੁਐਲਰਜ਼, ਜਿਨ੍ਹਾਂ ਨੇ ਸਰੀ ਤੋਂ ਬਾਅਦ ਹੁਣ ਕੈਲਗਰੀ 'ਚ ਆਪਣੀ ਦੂਜੀ ਲੋਕੇਸ਼ਨ ਖੋਲ੍ਹ ਦਿੱਤੀ ਹੈ। ਇਸ ਦੇ ਨਾਲ ਹੀ ਆਪਣਾ ਮੋਟਰਜ਼ ਸਾਡੇ ਪ੍ਰੋਗਰਾਮ ਦੇ ਸਪਾਂਸਰ ਆ। ਸਰੀ 'ਚ ਯੂਜ਼ਡ ਕਾਰਾਂ ਦੀ ਇੱਕ ਇਹ ਨਾਮਵਰ ਡੀਲਰਸ਼ਿਪ ਆ ਤੇ ਨਾਲ ਹੀ ਸਾਡੇ ਪ੍ਰੋਗਰਾਮ ਨੂੰ ਸਪਾਂਸਰ ਕਰਦੇ ਆ ਫਾਈਬਰ ਟੈਕ ਡਿਸਟ੍ਰੀਬਿਊਟਰਜ਼। ਗ੍ਰੇਟਰ ਵੈਨਕੂਵਰ 'ਚ ਤਿੰਨ ਲੋਕੇਸ਼ਨਾਂ ਤੋਂ ਇਹ ਪਲੰਬਿੰਗ ਦਾ ਸਮਾਨ ਮੁਹੱਈਆ ਕਰਾਉਂਦੇ ਆ ਜੀ। ਅੱਜ ਦੇ ਪ੍ਰੋਗਰਾਮ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਭਾਈ ਹਰਦੀਪ ਸਿੰਘ ਨਿੱਝਰ ਕਤਲਕਾਂਡ ਦੀ। ਇਹਦੇ ਵਿੱਚ ਅੱਗੇ ਕੀ ਹੋ ਰਿਹਾ, ਇੱਕ ਗਵਾਹੀ ਜਿਹੜੀ ਆ ਫੋਰਨ ਇੰਟਰਫੀਰੈਂਸ ਦੇ ਮਾਮਲੇ ਵਿੱਚ ਇੱਕ ਅੱਜ ਜਾਂਚ ਕਮਿਸ਼ਨ ਮੂਹਰੇ ਇੱਕ Punjabi ਪੱਤਰਕਾਰ ਨੇ ਦਿੱਤੀ ਆ, ਉਹਦੀ ਆਪਾਂ ਗੱਲਬਾਤ ਕਰਾਂਗੇ। ਨਾਲ ਗੱਲਬਾਤ ਹੋਊਗੀ ਇਰਾਨ ਦੀ। ਇਰਾਨ ਵੱਲੋਂ ਜਿਹੜੀਆਂ ਮਿਜ਼ਾਈਲਾਂ ਅੱਜ ਇਜ਼ਰਾਈਲ ਵੱਲ ਦਾਗੀਆਂ ਗਈਆਂ, ਉਹਦਾ ਮਨਸ਼ਾ ਕੀ ਸੀ, ਅਗਾਂਹ ਇਹਦੇ ਨਾਲ ਕੀ ਹੋ ਸਕਦਾ, ਇਹ ਤੇ ਵਿਚਾਰ ਕਰਾਂਗੇ। ਗੱਲ ਹੋਊਗੀ ਸੌਦਾ ਸਾਧ ਦੀ, ਗੁਰਮੀਤ ਰਾਮ ਰਹੀਮ ਦੀ, ਜਿਹਨੂੰ ਇੱਕ ਵਾਰੀ ਫਿਰ 20 ਦਿਨਾਂ ਦੀ ਪਰੋਲ ਮਿਲ ਗਈ ਹੈ। ਤੇ ਨਾਲੇ ਗੱਲ ਕਰਾਂਗੇ Punjab ਦੇ ਵਿੱਚ ਹੋਣ ਜਾ ਰਹੀਆਂ ਪੰਚਾਇਤੀ ਚੋਣਾਂ ਦੀ, ਕਿਹੋ ਜਿਹਾ ਮਾਹੌਲ ਆ ਉੱਥੇ। ਤੇ ਨਾਲ ਗੱਲ ਕਰਾਂਗੇ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਸਾਥੀਆਂ ਵੱਲੋਂ ਰਾਜਸੀ ਟੀਮ ਜਿਹੜੀ ਬਣਾਉਣੀ ਆ, ਰਾਜਸੀ ਪਾਰਟੀ ਬਣਾਉਣੀ ਆ, ਉਸ ਬਾਰੇ ਕੀਤੇ ਗਏ ਐਲਾਨ ਦੀ। ਪੂਰਾ ਪ੍ਰੋਗਰਾਮ ਲੈ ਕੇ ਹੁਣੇ ਤੁਹਾਡੀ ਸੇਵਾ 'ਚ ਵਾਪਸ ਆਉਂਦੇ ਆ ਜੀ।
ਸਦੀਆਂ ਦੀ ਪਰੰਪਰਾ, ਦਾਦੀ ਤੋਂ ਮਾਂ ਤੱਕ ਤੇ ਮਾਂ ਤੋਂ ਮੇਰੇ ਤੱਕ, ਹਰ ਰਿਵਾਇਤ ਦਾ ਸੱਚਾ ਸਾਥੀ ਜੋ ਤੁਹਾਡੀ ਸਾਦਗੀ ਨੂੰ ਹੋਰ ਵੀ ਨਿਖਾਰੇ। ਭਰਤ ਜੁਐਲਰਸ, ਪਤਾ ਨੋਟ ਕਰੋ, 8120 128 ਸਟਰੀਟ, ਪਾਇਲ ਬਿਜ਼ਨਸ ਸੈਂਟਰ, ਸਰੀ ਵਿੱਚ। ਕਾਲ 604 593 1111, 604 593 1111।
ਸਰੀ ਤੋਂ ਬਾਅਦ ਹੁਣ ਦੂਜੀ ਲੋਕੇਸ਼ਨ ਨਾਰਥ ਈਸਟ ਕੈਲਗਰੀ ਦੇ ਸਿਟੀਸਕੇਪ ਲੈਂਡਿੰਗ ਪਲਾਜ਼ਾ ਦੇ ਵਿੱਚ ਖੁੱਲ੍ਹ ਗਈ ਹੈ। ਸਰੀ ਵਿੱਚ ਰਹਿੰਦੇ ਹੋ ਤਾਂ ਜ਼ਾਹਿਰ ਜਿਹੀ ਗੱਲ ਹੈ, ਗੱਡੀ ਤੋਂ ਬਿਨਾਂ ਤਾਂ ਸਰਦਾ ਨਹੀਂ। ਗੱਡੀ ਲੈਣ ਦੇ ਸ਼ੌਕੀਨਾਂ ਦਾ ਇੰਤਜ਼ਾਰ ਕਰ ਰਿਹਾ ਹੈ ਆਪਣਾ ਮੋਟਰਸ। ਆਪਣਾ ਮੋਟਰਸ ਤੁਹਾਡੀ ਪਾਕਟ ਦਾ ਰੱਖਦੇ ਨੇ ਖਾਸ ਖਿਆਲ। ਨਵੀਂ ਜਾਂ ਪੁਰਾਣੀ ਦੋਹਾਂ ਗੱਡੀਆਂ ਦੀ ਕਰਦੇ ਨੇ ਬਿਹਤਰੀਨ ਸੇਲ। ਇੰਨਾ ਹੀ ਨਹੀਂ, ਈਜ਼ੀ ਫਾਈਨੈਂਸ ਵੀ ਕਰਵਾਉਂਦੇ ਨੇ ਪ੍ਰੋਵਾਈਡ। ਆਪਣੀ ਐਕਸੀਲੈਂਟ ਸਰਵਿਸ ਕਰਕੇ ਪਛਾਣੇ ਜਾਂਦੇ ਨੇ ਆਪਣਾ ਮੋਟਰਸ ਲਿਮਟਿਡ ਤੇ ਉਹਨਾਂ ਦੀ ਟੀਮ। ਬਸ ਫਿਰ ਹੁਣੇ ਕਰੋ ਆਪਣੀ ਗੱਡੀ ਬੁੱਕ 604 537 1532 ਤੇ।
ਪ੍ਰੋਗਰਾਮ ਦਾ ਸਹੋਤਾ ਸ਼ੋਅ 'ਚ ਇੱਕ ਵਾਰ ਫਿਰ ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਪ੍ਰੋਗਰਾਮ ਦੀ ਸ਼ੁਰੂਆਤ ਕਰਾਂਗੇ Canada ਤੋਂ। Canada ਦੇ ਸ਼ਹਿਰ ਸਰੀ ਦੀ ਸੂਬਾਈ ਅਦਾਲਤ ਵਿੱਚ ਅੱਜ ਭਾਈ ਹਰਦੀਪ ਸਿੰਘ ਨਿੱਝਰ ਕਤਲਕਾਂਡ ਸੰਬੰਧੀ ਮੁਕੱਦਮਾ ਜਿਹੜਾ ਉਹ ਅੱਗੇ ਚੱਲਣਾ ਸੀ। ਇਸ ਸੰਬੰਧੀ ਕਮਲਪ੍ਰੀਤ ਸਿੰਘ, ਕਰਨ ਬਰਾੜ, ਕਰਨਪ੍ਰੀਤ ਸਿੰਘ ਅਤੇ ਅਮਨਦੀਪ ਸਿੰਘ, ਚਾਰ ਜਾਣੇ ਜਿਨ੍ਹਾਂ ਉੱਤੇ ਫਸਟ ਡਿਗਰੀ ਮਰਡਰ ਦੇ ਦੋਸ਼ ਜਿਹੜੇ ਆ ਲਾਏ ਗਏ ਆ। ਇਹਨਾਂ ਤੇ ਦੋਸ਼ ਆ ਕਿ ਇਹਨਾਂ ਨੇ ਭਾਈ ਹਰਦੀਪ ਸਿੰਘ ਨਿੱਝਰ ਦੇ ਕਤਲ 'ਚ ਅਹਿਮ ਭੂਮਿਕਾ ਜਿਹੜੀ ਆ ਮੁੱਖ ਤੌਰ ਦੇ ਉੱਤੇ ਨਿਭਾਈ ਆ। ਸੋ ਇਸ ਸੰਬੰਧੀ ਤਰੀਕ ਜਿਹੜੀ ਹੈ ਜੀ ਉਹ ਅੱਗੇ ਪਾ ਦਿੱਤੀ ਗਈ ਆ। ਹੁਣ ਅਗਲੀ ਤਰੀਕ 21 ਨਵੰਬਰ ਇਸੇ ਸਾਲ ਦੀ ਪਾਈ ਗਈ ਆ। ਸੋ ਇਸ ਮਾਮਲੇ ਵਿੱਚ ਹਜ਼ਾਰਾਂ ਦੀ ਗਿਣਤੀ 'ਚ ਡਾਕੂਮੈਂਟਸ ਜਿਹੜੇ ਆ, ਦਸਤਾਵੇਜ਼ ਦੋਹਾਂ ਹੀ ਧਿਰਾਂ ਵੱਲੋਂ, ਸਰਕਾਰੀ ਪੱਖ ਵੱਲੋਂ ਅਤੇ ਬਚਾਅ ਪੱਖ ਵੱਲੋਂ ਤਿਆਰ ਕੀਤੇ ਗਏ ਆ। ਇੱਕ ਦੂਜੇ ਨੂੰ ਡਿਸਕਲੋਜ਼ਰ ਦਿੱਤੇ ਜਾ ਰਹੇ ਆ ਤੇ ਪੂਰੀ ਲੜੀ ਬਣਨ ਤੋਂ ਬਾਅਦ ਹੀ ਇਹ ਮਾਮਲਾ ਜਿਹੜਾ ਅਦਾਲਤ ਵਿੱਚ ਆਊਗਾ, ਕਿਉਂਕਿ ਦੋਸ਼ ਕਾਫੀ ਵੱਡੇ ਆ ਤੇ ਨਾਲ ਦੀ ਨਾਲ ਫੋਰਨ ਇੰਟਰਫੀਰੈਂਸ ਜਿਹੜੀ ਆ ਉਹਦਾ ਵੀ ਮਾਮਲਾ ਨਾਲ ਸ਼ਾਮਲ ਆ। ਸੋ ਇਸ ਕਰਕੇ ਹਜੇ ਤਰੀਕਾਂ ਜਿਹੜੀਆਂ ਅੱਗੇ ਤੋਂ ਅੱਗੇ ਪੈਂਦੀਆਂ ਜਾ ਰਹੀਆਂ ਤੇ ਜਦੋਂ ਫਿਰ ਪੁਲਿਸ ਤੇ ਸਰਕਾਰੀ ਧਿਰ ਜਿਹੜੀ ਆ ਡਿਸਕਲੋਜ਼ਰ ਦੇਣਗੇ ਵੀ ਉਹਨਾਂ ਦੇ ਕੋਲ ਕੀ ਸਬੂਤ ਆ ਜਾਂ ਕੀ ਤੱਥ ਆ ਜਿਨ੍ਹਾਂ ਦੇ ਆਧਾਰ ਦੇ ਉੱਤੇ ਉਹਨਾਂ ਨੇ ਇਹਨਾਂ ਚੌਂ ਜਣਿਆਂ ਨੂੰ ਚਾਰਜ ਕੀਤਾ ਆ, ਤੇ ਫਿਰ ਗੱਲ ਜਿਹੜੀ ਆ ਅਦਾਲਤ ਵਿੱਚ ਅੱਗੇ ਤੁਰੂਗੀ। ਓਨਾ ਚਿਰ ਹੱਲੇ ਇਹੀ ਸਮਝਿਆ ਜਾ ਰਿਹਾ ਕਿ ਤਰੀਕਾਂ ਅੱਗੇ ਦੀ ਅੱਗੇ ਪੈਂਦੀਆਂ ਰਹਿਣਗੀਆਂ। ਇਸੇ ਮਾਮਲੇ ਦੇ ਵਿੱਚ ਆਪਾਂ ਜਦੋਂ ਗੱਲ ਨੂੰ ਅੱਗੇ ਵਧਾਉਂਦੇ ਹਾਂ, ਕਿਉਂਕਿ ਇਹ ਮਾਮਲਾ ਵੀ ਵਿਦੇਸ਼ੀ ਦਖਲਅੰਦਾਜ਼ੀ ਦੇ ਨਾਲ ਜੁੜਿਆ ਹੋਇਆ। ਵਿਦੇਸ਼ੀ ਦਖਲਅੰਦਾਜ਼ੀ ਦੀ ਜਾਂਚ Canada ਦੇ ਵਿੱਚ ਚੱਲ ਰਹੀ ਆ। ਇਹਦੇ ਵਿੱਚ ਚੀਨ, ਭਾਰਤ, ਰੂਸ ਜਿਹੜੇ ਆ ਉਹ ਮੁੱਖ ਤੌਰ ਦੇ ਉੱਤੇ ਭੂਮਿਕਾ ਨਿਭਾਉਣ ਵਾਲੇ ਦੇਸ਼ ਸਮਝੇ ਜਾ ਰਹੇ ਆ। ਤੇ ਅੱਜ ਇਸ ਮਾਮਲੇ ਦੇ ਵਿੱਚ ਹੋਰ ਪੁਸ਼ਟੀ ਹੋਈ ਆ, ਕਿਉਂਕਿ ਦੋ ਕੈਨੇਡੀਅਨ ਚਾਈਨੀਜ਼ ਪੱਤਰਕਾਰਾਂ ਅਤੇ ਇੱਕ Punjabi ਪੱਤਰਕਾਰ ਨੇ ਜਿਹੜਾ ਜਾਂਚ ਕਮਿਸ਼ਨ ਇਸ ਗੱਲ ਦੀ ਇਨਕੁਆਇਰੀ ਕਰ ਰਿਹਾ, ਉਹਨਾਂ ਦੇ ਅੱਗੇ ਆਟਵਾ ਦੇ ਵਿੱਚ ਗਵਾਹੀ ਦਿੱਤੀ ਆ ਕਿ ਜਿਹੜੇ ਭਾਰਤ ਅਤੇ ਚੀਨ ਦੇ ਨਾਲ ਸੰਬੰਧੀ ਕੌਂਸਲਖਾਨੇ ਆ, ਸਰਕਾਰਾਂ ਆ, ਉਹ ਕਿਵੇਂ ਇੱਥੇ ਦਖਲਅੰਦਾਜ਼ੀ ਕਰਦੀਆਂ। ਸੋ ਜਿਹੜੇ Punjabi ਮੂਲ ਦੇ ਪੱਤਰਕਾਰ ਨੇ ਗੁਰਪ੍ਰੀਤ ਸਿੰਘ, ਉਹਨਾਂ ਨੇ ਇਹ ਜਿਹੜੀ ਗਵਾਹੀ ਆ ਜਾਂਚ ਕਮਿਸ਼ਨ ਨੂੰ ਦਿੱਤੀ ਹੈ ਤੇ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਭਾਰਤੀ ਕੌਂਸਲਖਾਨੇ ਦੇ ਅਧਿਕਾਰੀ ਆਮ ਲੋਕਾਂ ਨੂੰ ਡਰਾਉਣ ਵਾਸਤੇ ਵੀਜ਼ੇ ਦਾ ਟੂਲ ਵਰਤਦੇ ਆ, ਉਹੀ ਵੀਜ਼ਾ ਬੰਦ ਕਰਨ ਦਾ ਟੂਲ ਪੱਤਰਕਾਰਾਂ ਤੇ ਵਰਤਿਆ ਜਾਂਦਾ। ਕਈ ਪੱਤਰਕਾਰ ਤਾਂ ਇਹੋ ਜਿਹੇ ਆ ਜਿਹੜੇ ਪਹਿਲਾਂ ਹੀ ਸਰਕਾਰੀ ਖੇਮੇ ਵਿੱਚ ਆ, ਕਈ ਪੱਤਰਕਾਰ ਡਰਦੇ ਜਿਹੜੇ ਆ ਉਹ ਕੋਈ ਗੱਲ ਨਹੀਂ ਕਰਦੇ ਤੇ ਕਈ ਪੱਤਰਕਾਰ ਅਜਿਹੇ ਆ ਜਿਨ੍ਹਾਂ ਨੂੰ ਫਿਰ ਇਹ ਖਮਿਆਜ਼ਾ ਭੁਗਤਣਾ ਪੈਂਦਾ ਵੀ ਉਹ ਇਹ ਗੱਲਾਂ ਕਿਉਂ ਕਰਦੇ ਆ। ਇਹਦੇ ਬਦਲੇ ਸਰਕਾਰੀ ਕੌਂਸਲਖਾਨੇ ਵਾਲੇ ਜਿਹੜੇ ਭਾਰਤੀ ਕੌਂਸਲਖਾਨੇ ਵਾਲੇ ਆ ਉਹਨਾਂ ਨੂੰ ਤੰਗੀ ਦਿੰਦੇ ਆ। ਸੋ ਗੁਰਪ੍ਰੀਤ ਸਿੰਘ ਉਹਨਾਂ ਨੇ ਜਿਹੜੀ ਗਵਾਹੀ ਦਿੱਤੀ ਆ ਉਹਦੇ ਵਿੱਚ ਉਹਨਾਂ ਨੇ ਦੱਸਿਆ ਕਿ ਵੀਜ਼ੇ ਬੰਦ ਕਰਨ ਤੋਂ ਇਲਾਵਾ Overseas Citizen of India card cancel ਕਰਨ ਦੀਆਂ ਧਮਕੀਆਂ ਦਿੱਤੀਆਂ ਜਾਂਦੀਆਂ ਤੇ ਜਿਹੜੇ ਮੁੱਦੇ ਵਿਸ਼ੇਸ਼ ਕਰਕੇ ਸਿੱਖਾਂ ਦੀ ਆਜ਼ਾਦੀ ਦੇ ਨਾਲ ਜੁੜੇ ਹੋਏ ਆ, ਕਸ਼ਮੀਰ ਨਾਲ ਜੁੜੇ ਹੋਏ ਆ, ਭਾਰਤ ਦੇ ਜਾਤ ਪਾਤੀ ਪ੍ਰਬੰਧ ਨਾਲ ਜੁੜੇ ਹੋਏ ਆ ਜਾਂ ਏਅਰ ਇੰਡੀਆ ਬੋਂਬਿੰਗ ਦੀ ਗੱਲ ਹੁੰਦੀ ਆ ਵੀ ਜਿਹੜੇ ਅਸਲੀ ਦੋਸ਼ੀ ਆ ਉਹ ਸਾਹਮਣੇ ਲਿਆਏ ਜਾਣ, ਤਾਂ ਉਦੋਂ ਫਿਰ ਪੱਤਰਕਾਰਾਂ ਨੂੰ ਆਦੇਸ਼ ਮਿਲਦੇ ਆ ਵੀ ਤੁਸੀਂ ਇਸ ਮਸਲੇ ਉੱਤੇ ਇੱਦਾਂ ਬੋਲਣਾ ਤੇ ਇੱਦਾਂ ਨਹੀਂ ਬੋਲਣਾ। ਸੋ ਕਹਿੰਦੇ ਵੀ ਜਦੋਂ ਵੀ ਪੱਤਰਕਾਰ ਆਪਣੀ ਆਜ਼ਾਦੀ ਨਾਲ ਵਿਚਰਨ ਦੀ ਕੋਸ਼ਿਸ਼ ਕਰਦੇ ਆ ਤਾਂ ਉਹਨਾਂ ਨੂੰ ਭਾਰਤੀ ਕੌਂਸਲਖਾਨੇ ਜਿਹੜੇ Canada ਵਿੱਚ ਮੌਜੂਦ ਆ ਉੱਥੇ ਅਧਿਕਾਰੀਆਂ ਵੱਲੋਂ, ਡਿਪਲੋਮੈਟਸ ਵੱਲੋਂ ਕਾਫੀ ਜਿਹੜਾ ਧੱਕਿਆ ਜਾਂਦਾ ਆ, ਪੁਸ਼ ਬੈਕ ਮਿਲਦੀ ਆ। ਸੋ ਇਸ ਦੇ ਨਾਲ ਹੀ ਹੋਰ ਵੀ ਬਹੁਤ ਸਾਰੇ ਲੋਕ ਇਸ ਜਾਂਚ ਕਮਿਸ਼ਨ ਵਿੱਚ ਗਵਾਹੀ ਦੇ ਰਹੇ ਆ। ਕੁਝ ਨੇ ਗੁਪਤ ਗਵਾਹੀਆਂ ਦਿੱਤੀਆਂ, ਕੁਝ ਜਿਹੜੇ ਆ ਖੁੱਲ੍ਹ ਕੇ ਗਵਾਹੀ ਦੇ ਰਹੇ ਆ। ਸੋ ਇਸ ਜਾਂਚ ਕਮਿਸ਼ਨ ਦੀ ਜਿਹੜੀ ਇਹ ਜਾ ਰਹੀ ਆ ਇਨਕੁਆਇਰੀ, ਇਹ ਹਜੇ ਚੱਲਦੀ ਰਹਿਣੀ ਆ। ਇਹਦੇ ਵਿੱਚ ਫਿਰ ਜਾ ਕੇ ਅਖੀਰ ਦੇ ਉੱਤੇ ਕੋਈ ਨਾ ਕੋਈ ਰਿਪੋਰਟ ਜਿਹੜੀ ਆ ਉਹ ਪ੍ਰਕਾਸ਼ਿਤ ਕੀਤੀ ਜਾਊਗੀ ਤੇ ਦੱਸਿਆ ਜਾਊਗਾ ਕਿ ਕਿਵੇਂ ਕਿਹੜੇ ਕਿਹੜੇ ਮੁਲਕ ਨੇ Canada ਦੀ ਧਰਤੀ ਦੇ ਉੱਤੇ ਵਿਦੇਸ਼ੀ ਦਖਲਅੰਦਾਜ਼ੀ ਕੀਤੀ ਆ ਤੇ ਜਿਹੜੀਆਂ ਰਿਪੋਰਟ ਦੀਆਂ ਫਾਈਂਡਿੰਗਸ ਹੋਣਗੀਆਂ ਵੀ ਕਿਸ ਤਰੀਕੇ ਦੇ ਨਾਲ ਵੀਜ਼ੇ ਨੂੰ ਇਸਤੇਮਾਲ ਕਰਕੇ ਲੋਕਾਂ ਦੇ ਮੂੰਹ ਬੰਦ ਕਰਾਏ ਜਾ ਰਹੇ ਆ, Canada ਸਰਕਾਰ ਇਹਦੇ ਉੱਤੇ ਕਿੱਦਾਂ ਅਸਰਅੰਦਾਜ਼ ਹੋ ਸਕਦੀ ਹੈ, ਕਿੱਦਾਂ ਸਾਰਾ ਕੁਝ ਬੰਦ ਕੀਤਾ ਜਾ ਸਕਦਾ, ਉਸ ਸੰਬੰਧੀ ਫਿਰ ਸਿਫਾਰਸ਼ਾਂ ਕੀਤੀਆਂ ਜਾਣਗੀਆਂ। ਦੁਨੀਆ ਦੇ ਵਿੱਚ ਅੱਜ ਜਿਹੜੀ ਸਭ ਤੋਂ ਵੱਡੀ ਖਬਰ ਚੱਲ ਰਹੀ ਆ ਉਹ ਇਹ ਕਿ ਇਰਾਨ ਵੱਲੋਂ ਇਜ਼ਰਾਈਲ ਤੇ ਹਮਲਾ ਕੀਤਾ ਗਿਆ। ਕੁਝ ਦਰਜਨ ਬਲਿਸਟਿਕ ਮਿਜ਼ਾਈਲਾਂ ਜਾਂ ਹਾਈਪਰਸੋਨਿਕ ਮਿਜ਼ਾਈਲਾਂ ਇਜ਼ਰਾਈਲ ਦੇ ਵੱਲ ਦਾਗੀਆਂ ਗਈਆਂ, ਜਿਨ੍ਹਾਂ ਨੇ ਕਿ ਉੱਥੇ ਕਾਫੀ ਨੁਕਸਾਨ ਕੀਤਾ ਆ। ਨੁਕਸਾਨ ਬਾਰੇ ਦਾਅਵੇ ਜਿਹੜੇ ਆ ਉਹ ਅੱਡ ਅੱਡ ਕੀਤੇ ਜਾ ਰਹੇ ਆ। ਬੀਤੇ ਕੁਝ ਹਫ਼ਤਿਆਂ ਤੋਂ ਜਦੋਂ ਤੋਂ ਇਜ਼ਰਾਈਲ ਫਲਸਤੀਨ ਵਿਵਾਦ ਤੋਂ ਗੱਲ ਅੱਗੇ ਵੱਧ ਗਈ ਸੀ ਤੇ ਇੱਕ ਫਲਸਤੀਨੀ ਆਗੂ ਜਿਹੜਾ ਕਿ ਇਰਾਨ ਗਿਆ ਹੋਇਆ ਹਮਲੇ ਵਿੱਚ ਮਾਰ ਦਿੱਤਾ ਗਿਆ, ਇਜ਼ਰਾਈਲ ਨੇ ਉਹਦੀ ਜ਼ਿੰਮੇਵਾਰੀ ਲਈ। ਉਸ ਤੋਂ ਬਾਅਦ ਲਬਨਾਨ ਦੇ ਵਿੱਚ ਜਿਹੜੀ ਇਰਾਨ ਦੀ ਇੱਕ ਪ੍ਰੋਕਸੀ ਜਥੇਬੰਦੀ ਆ, ਉਹਨਾਂ ਲਈ ਕੰਮ ਕਰ ਰਹੀ, ਲੜ ਰਹੀ ਜਥੇਬੰਦੀ ਆ ਹਿਜ਼ਬੁੱਲਾ, ਉਹਦਾ ਆਗੂ ਜਿਹੜਾ ਨਸਰੱਲਾ, ਉਹ ਮਾਰ ਦਿੱਤਾ ਗਿਆ। ਤੇ ਉਸ ਤੋਂ ਬਾਅਦ ਫਿਰ ਇਰਾਨ ਦੇ ਉੱਤੇ ਦਬਾਅ ਸੀ ਬਹੁਤ ਕਿ ਤੁਸੀਂ ਹੁਣ ਕੁਛ ਨਾ ਕੁਛ ਕਰੋ। ਹਾਲਾਂਕਿ ਇਰਾਨ ਪਹਿਲਾਂ ਜਿਹੜਾ ਬੜੀ ਸ਼ਾਂਤੀ ਦਿਖਾਉਂਦਾ ਰਿਹਾ, ਉਹਨਾਂ ਨੂੰ ਪਤਾ ਸੀਗਾ ਇਸ ਗੱਲ ਦਾ ਕਿ ਜੇਕਰ ਅਸੀਂ ਇਸ ਵਿਵਾਦ ਦੇ ਵਿੱਚ ਅੱਗੇ ਵਧਦੇ ਹਾਂ ਤੇ ਇਹ ਗੱਲ ਜਿਹੜੀ ਆ ਵੱਡੇ ਵਿਵਾਦ 'ਚ, ਵੱਡੀ ਜੰਗ ਦੇ ਵਿੱਚ ਬਦਲ ਜਾਣੀ ਆ, ਜਿਹਦੇ ਵਿੱਚ ਇਰਾਨ ਦਾ ਬਹੁਤ ਨੁਕਸਾਨ ਹੋ ਸਕਦਾ ਆ। ਸੋ ਇਸ ਵਾਸਤੇ ਉਹ ਥੋੜ੍ਹਾ ਜਿਹਾ ਬਚਾਅ ਕਰ ਰਹੇ ਸੀਗੇ, ਪਰ ਹੁਣ ਕਿਉਂਕਿ ਜੇਕਰ ਉਹ ਜ਼ਿਆਦਾ ਬਚਾਅ ਕਰਦੇ ਸੀ, ਕਮਜ਼ੋਰੀ ਨਜ਼ਰ ਆ ਰਹੀ ਸੀ, ਇਸ ਵਾਸਤੇ ਉਹਨਾਂ ਦੀ ਲੀਡਰਸ਼ਿਪ ਨੇ ਜਵਾਬੀ ਹਮਲਾ ਕਰਨ ਦਾ ਫੈਸਲਾ ਕੀਤਾ।
ਤੇ ਹਾਲਾਂਕਿ ਇਜ਼ਰਾਈਲ ਦਾ ਆਇਰਨ ਡੋਮ ਇੱਕ ਸੁਰੱਖਿਆ ਕੰਧ ਆ, ਜਿਹਦੇ ਬਾਰੇ ਇਹ ਗੱਲਾਂ ਪ੍ਰਚਲਿਤ ਨੇ ਕਿ ਉਹ ਬਹੁਤ ਸਾਰੀਆਂ ਮਿਜ਼ਾਈਲਾਂ ਰਾਹ ਦੇ ਵਿੱਚ ਹੀ ਰੋਕ ਲੈਂਦਾ ਆ, ਤਬਾਹ ਕਰ ਦਿੰਦਾ ਆ, ਧਰਤੀ ਦੇ ਉੱਤੇ ਪਹੁੰਚਣ ਨਹੀਂ ਦਿੰਦਾ। ਪਰ ਅੱਜ ਜਿਹੜੀਆਂ ਮਿਜ਼ਾਈਲਾਂ ਚਲਾਈਆਂ ਗਈਆਂ, ਉਹ ਧਰਤੀ ਦੇ ਉੱਤੇ ਪਹੁੰਚੀਆਂ ਵੀ ਆ ਤੇ ਉਹਨਾਂ ਨੇ ਨੁਕਸਾਨ ਵੀ ਕੀਤਾ, ਜਿਵੇਂ ਕਿ ਤੁਸੀਂ ਪਿੱਛੇ ਵੀਡੀਓ ਵਿੱਚ ਦੇਖ ਰਹੇ ਆ। ਸੋ ਇਰਾਨ ਵੱਲੋਂ ਹਜੇ ਸਰਕਾਰੀ ਤੌਰ ਦੇ ਉੱਤੇ ਦਾਅਵਾ ਕੁਝ ਨਹੀਂ ਕੀਤਾ ਗਿਆ, ਸਿਰਫ ਇੰਨਾ ਹੀ ਕਿਹਾ ਗਿਆ ਕਿ ਅਸੀਂ ਜਿਹੜਾ UN ਦੇ ਵਿੱਚ ਦੱਸਣਾ ਚਾਹੁੰਦੇ ਹਾਂ ਕਿ ਜੋ ਕੁਝ ਸਾਡੇ ਨਾਲ ਹੋਇਆ, ਅਸੀਂ ਉਹਦਾ ਜਵਾਬ ਲੈ ਰਹੇ ਹਾਂ। ਕਾਨੂੰਨੀ ਤੌਰ ਦੇ ਉੱਤੇ, ਨੈਤਿਕ ਤੌਰ ਦੇ ਉੱਤੇ ਅਸੀਂ ਹਮਲਾ ਕਰ ਰਹੇ ਹਾਂ, ਪਰ ਉਹਦੇ ਵਿੱਚ ਕਿਸ ਤਰੀਕੇ ਦੇ ਹਥਿਆਰ ਵਰਤੇ ਗਏ ਆ, ਬਲਿਸਟਿਕ ਮਿਜ਼ਾਈਲਾਂ ਵਰਤੀਆਂ ਗਈਆਂ ਜਾਂ ਹਾਈਪਰਸੋਨਿਕ ਮਿਜ਼ਾਈਲਾਂ ਵਰਤੀਆਂ ਗਈਆਂ, ਉਹਦਾ ਕੋਈ ਵੇਰਵਾ ਨਹੀਂ ਦਿੱਤਾ ਗਿਆ ਤੇ ਨਾ ਹੀ ਇਹ ਵੇਰਵਾ ਦਿੱਤਾ ਗਿਆ ਕਿ ਹਥਿਆਰ ਜਿਹੜੇ ਆ ਇਹ ਜਾ ਕੇ ਡਿੱਗੇ ਕਿੱਥੇ ਆ, ਨਿਸ਼ਾਨਾ ਕਿਹੜੀਆਂ ਥਾਵਾਂ ਬਣਾਈਆਂ ਗਈਆਂ। ਪਰ ਜਿਹੜੇ ਆਜ਼ਾਦ ਮੀਡੀਆ ਕੇਂਦਰ ਨੇ, ਉਹ ਇਹ ਦੱਸ ਰਹੇ ਆ ਕਿ ਇਹ ਜਿਹੜੀਆਂ ਮਿਜ਼ਾਈਲਾਂ ਹਾਈਪਰਸੋਨਿਕ ਹੋ ਸਕਦੀਆਂ, ਕਿਉਂਕਿ ਹਾਈਪਰਸੋਨਿਕ ਮਿਜ਼ਾਈਲਾਂ ਇੰਨੀ ਤੇਜ਼ੀ ਦੇ ਨਾਲ ਚੱਲਦੀਆਂ। ਇਰਾਨ ਦੇ ਕੋਲ ਫਤਿਹ 1, ਫਤਿਹ 2 ਨਾਂ ਦੀਆਂ ਮਿਜ਼ਾਈਲਾਂ ਆ, ਜਿਨ੍ਹਾਂ ਨੂੰ ਕਿ ਇੰਟਰਸੈਪਟ ਨਹੀਂ ਕੀਤਾ ਜਾ ਸਕਦਾ। ਆਇਰਨ ਡੋਮ ਦੇ ਵਿੱਚ ਵੀ ਸਮਰੱਥਾ ਨਹੀਂ ਆ ਕਿ ਉਹ ਇਹਨਾਂ ਨੂੰ ਰੋਕ ਸਕੇ, ਬਹੁਤ ਤੇਜ਼ ਚੱਲਦੀਆਂ ਇਹ। ਸੋ ਇਹ ਹੋ ਸਕਦਾ, ਉਹ ਕਹਿੰਦੇ ਵੀ ਇਹ ਹਾਈਪਰਸੋਨਿਕ ਮਿਜ਼ਾਈਲਾਂ ਦੀ ਵਰਤੋਂ ਇਸ ਹਮਲੇ 'ਚ ਕੀਤੀ ਗਈ ਹੋਵੇ। ਸੋ ਕੁੱਲ ਮਿਲਾ ਕੇ 400 ਦੇ ਕਰੀਬ ਮਿਜ਼ਾਈਲਾਂ ਚੱਲਣ ਦੀ ਜਿਹੜੀ ਗੱਲਬਾਤ ਆ, ਉਹ ਕੀਤੀ ਗਈ ਆ। ਇਸ ਦੇ ਨਾਲ ਹੀ ਜਿਹੜੇ ਇਰਾਨੀ ਪੱਖੀ ਲੋਕ ਨੇ, ਉਹ ਇਹ ਕਹਿ ਰਹੇ ਆ ਕਿ ਡਿਮੋਨਾ ਨਿਊਕਲੀਅਰ ਰਿਸਰਚ ਸੈਂਟਰ ਜਿਹੜਾ ਇਜ਼ਰਾਈਲ ਦਾ ਆ, ਉਹਦੇ ਉੱਤੇ ਅਟੈਕ ਕੀਤਾ ਗਿਆ। ਇਸ ਦੇ ਨਾਲ ਹੀ ਮੈਡੀਟਰੇਨੀਅਨ ਸਾਗਰ ਜਿਹੜਾ, ਉਹਦੇ ਵਿੱਚ ਜਿਹੜੀਆਂ ਇਜ਼ਰਾਈਲੀ ਗੈਸ ਰਿਗਜ਼ ਆ, ਜਿਹੜੀਆਂ ਤੇਲ ਕੱਢਣ ਵਾਲੀਆਂ ਵੱਡੀਆਂ ਮਸ਼ੀਨਾਂ ਆ, ਉਹਨਾਂ ਨੂੰ 80% ਤਬਾਹ ਕਰ ਦਿੱਤਾ ਗਿਆ। ਤੇ ਕੁਝ ਦਾਅਵੇ ਇਹ ਵੀ ਕੀਤੇ ਗਏ ਆ ਕਿ ਇਜ਼ਰਾਈਲ ਦਾ ਜਿਹੜਾ ਨੇਵਾਟਿਮ ਏਅਰ ਬੇਸ ਆ, ਜਿੱਥੇ ਕਿ ਬਹੁਤ ਵੱਡੀ ਮਾਤਰਾ ਦੇ ਵਿੱਚ ਉਹ ਪ੍ਰੀਖਣ ਵੀ ਕਰਦੇ ਆ, ਟ੍ਰੇਨਿੰਗ ਵੀ ਦਿੰਦੇ ਆ ਤੇ ਉਹਨਾਂ ਦਾ ਬਹੁਤ ਸਾਜ਼ੋ ਸਮਾਨ ਪਿਆ, ਵੀ ਉਹ ਤਬਾਹ ਕਰ ਦਿੱਤਾ ਗਿਆ। ਇਹ ਵੀ ਦਾਅਵਾ ਕੀਤਾ ਗਿਆ ਕਿ ਇੱਥੇ ਖੜੇ 25 ਦੇ ਕਰੀਬ ਜਿਹੜੇ F-35 fighter, ਜਿਹੜੇ ਕਿ ਬਹੁਤ ਹੀ ਮਹਿੰਗੇ ਭਾਅ ਲਏ ਸੀ ਇਜ਼ਰਾਈਲ ਨੇ, ਉਹ ਤਬਾਹ ਕਰ ਦਿੱਤੇ ਗਏ ਆ। ਪਰ ਇਰਾਨ ਵੱਲੋਂ ਜਾਂ ਇਜ਼ਰਾਈਲ ਵੱਲੋਂ ਇਸ ਗੱਲ ਦੀ ਪੁਸ਼ਟੀ ਨਹੀਂ ਕੀਤੀ ਗਈ। ਇਰਾਨ ਨੇ ਇਹ ਦਾਅਵਾ ਕੀਤਾ ਕਿ ਸਾਡੀਆਂ 80% ਦੇ ਕਰੀਬ ਜਿਹੜੀਆਂ ਮਿਜ਼ਾਈਲਾਂ ਆ, ਉਹ ਨਿਸ਼ਾਨੇ ਤੇ ਵੱਜੀਆਂ। ਇਜ਼ਰਾਈਲ ਇਹ ਕਹਿ ਰਿਹਾ ਸਰਕਾਰੀ ਤੌਰ ਦੇ ਉੱਤੇ, ਅਧਿਕਾਰਤ ਤੌਰ ਦੇ ਉੱਤੇ ਕਿ ਅਸੀਂ ਬਹੁਤ ਸਾਰੀਆਂ ਮਿਜ਼ਾਈਲਾਂ ਉਹ ਰਾਹ ਦੇ ਵਿੱਚ ਹੀ ਸੁੱਟ ਲਈਆਂ। ਸੋ ਸਿਆਸਤ ਕਾਫੀ ਡੂੰਘੀ ਹੈ, ਅਸਲ ਦੇ ਵਿੱਚ ਕੀ ਹੁੰਦਾ ਬਹੁਤੀ ਵਾਰੀ ਪਤਾ ਨਹੀਂ ਲੱਗਦਾ। ਇਹ ਵੀ ਹੋ ਸਕਦਾ ਕਿ ਆਇਰਨ ਡੋਮ ਅੱਜ ਜਾਣ ਬੁੱਝ ਕੇ ਐਕਟਿਵ ਨਾ ਕੀਤਾ ਗਿਆ ਹੋਵੇ, ਤਾਂ ਕਿ ਇਜ਼ਰਾਈਲ ਦਾ ਹੋਇਆ ਨੁਕਸਾਨ ਜਿਹੜਾ ਆ, ਉਹ ਫਿਰ ਦੁਨੀਆ ਨੂੰ ਮਜਬੂਰ ਕਰੇ ਕਿ ਇਰਾਨ ਦੇ ਉੱਤੇ ਅਟੈਕ ਕੀਤਾ ਜਾਵੇ। ਸੋ ਜਿਸ ਤਰੀਕੇ ਦੇ ਨਾਲ ਇਹ ਕਿਹਾ ਜਾ ਰਿਹਾ ਸੀਗਾ ਕਿ ਇਰਾਨ ਜਿਹੜਾ ਆ ਉਹ ਅਟੈਕ ਨਹੀਂ ਕਰ ਰਿਹਾ, ਇਸ ਕਰਕੇ ਬਚਾਅ ਆ। ਹੁਣ ਇਰਾਨ ਦੇ ਉੱਤੇ ਦੋਸ਼ ਲੱਗਣਗੇ ਕਿ ਦੇਖੋ ਜੀ, ਉਹਨਾਂ ਨੇ ਮਿਜ਼ਾਈਲਾਂ ਸਿੱਟੀਆਂ ਆ, ਇਜ਼ਰਾਈਲ ਦਾ ਨੁਕਸਾਨ ਕੀਤਾ ਆ, ਇਸ ਕਰਕੇ ਹੁਣ ਇਜ਼ਰਾਈਲ ਅਤੇ ਅਮਰੀਕਾ ਨੂੰ ਹੱਕ ਆ ਵੀ ਉਹ ਜਵਾਬੀ ਹਮਲਾ ਕਰਨ। ਸੋ ਇਸ ਨਾਲ ਇਰਾਨ ਦੇ ਉੱਤੇ ਹਮਲੇ ਦਾ ਮੁੱਢ ਬੱਝ ਸਕਦਾ ਆ।
ਅਮਰੀਕਾ ਦੇ ਰਾਸ਼ਟਰਪਤੀ ਜੋ ਬਾਈਡਨ, ਉਹਨਾਂ ਨੇ ਅੱਜ ਬਿਆਨ ਦਿੱਤਾ। ਉਹ ਕਹਿੰਦੇ ਵੀ ਅਸੀਂ ਇਜ਼ਰਾਈਲ ਦੇ ਨਾਲ ਹਰ ਤਰ੍ਹਾਂ ਖੜ੍ਹੇ ਹਾਂ ਤੇ ਇਹ ਜਿਹੜਾ ਹਮਲਾ ਹੋਇਆ, ਪ੍ਰੋਵੋਕੇਸ਼ਨ ਹੋਈ ਆ, ਇਹਦਾ ਅਸੀਂ ਢੁਕਵੇਂ ਤਰੀਕੇ ਦੇ ਨਾਲ ਜਵਾਬ ਦੇਵਾਂਗੇ। ਬਾਕੀ ਇਰਾਨ ਨੇ ਵੀ ਇਸ ਗੱਲ ਦੀ ਪੁਸ਼ਟੀ ਕੀਤੀ ਆ ਕਿ ਹਮਲਾ ਕਰਨ ਤੋਂ ਪਹਿਲਾਂ ਅਮਰੀਕਾ ਅਤੇ ਰੂਸ ਦੋਹਾਂ ਨੂੰ ਇਸ ਬਾਰੇ ਦੱਸਿਆ ਗਿਆ, ਸੂਚਿਤ ਕੀਤਾ ਗਿਆ ਕਿ ਅਸੀਂ ਹਮਲਾ ਕਰਨ ਜਾ ਰਹੇ ਹਾਂ। ਹੁਣ ਅਗਾਂਹ ਕੀ ਹੋਣਾ, ਇਹ ਅਮਰੀਕਾ ਅਤੇ ਇਜ਼ਰਾਈਲ ਤੇ ਡਿਪੈਂਡ ਕਰਦਾ ਕਿ ਉਹ ਕਿਸ ਤਰੀਕੇ ਦੇ ਨਾਲ ਵਾਪਸ ਪ੍ਰਤੀਕਰਮ ਦਿੰਦੇ ਆ। ਟੈਕਨੋਲੋਜੀ ਇੰਨੀ ਵੱਧ ਗਈ ਆ ਕਿ ਜਿਹੜਾ ਨਸਰੁੱਲਾ ਮਾਰਿਆ ਗਿਆ ਆਗੂ ਲਬਨਾਨ ਦੇ ਵਿੱਚ ਹਿਜ਼ਬੁੱਲਾ ਜਥੇਬੰਦੀ ਦਾ, ਉਹਦੇ ਵਾਸਤੇ ਜਿਹੜੀ ਟੈਕਨੀਕ ਵਰਤੀ ਗਈ ਆ ਉਹ ਤੁਹਾਨੂੰ ਪਤਾ ਹੋਣੀ ਚਾਹੀਦੀ ਆ। ਸੋ ਇਹ ਕਿਹਾ ਗਿਆ ਕਿ ਇਜ਼ਰਾਈਲ ਦੇ ਜਿਹੜੇ ਸੀਕਰੇਟ ਏਜੰਟ ਸੀਗੇ, ਜਿਨ੍ਹਾਂ ਦੇ ਨਾਲ ਜ਼ਾਹਰ ਤੌਰ ਦੇ ਉੱਤੇ ਹਿਜ਼ਬੁੱਲਾ ਦੇ ਗਦਾਰ ਜਿਹੜੇ ਆ ਉਹ ਮਿਲੇ ਹੋਣਗੇ, ਇੱਕ ਨਾਈਟ੍ਰੋਫਿਨਾਈਲ ਪੈਂਟਾਡਨਿਲ ਨਾਂ ਦਾ ਕੈਮੀਕਲ ਉਹ ਹਿਜ਼ਬੁੱਲਾ ਦੇ ਮੁਖੀ ਤੱਕ ਪਹੁੰਚਾਇਆ ਗਿਆ। ਉਹ ਹੱਥ ਮਿਲਾਉਣ ਦੇ ਤਰੀਕੇ ਨਾਲ ਵੀ ਪਹੁੰਚ ਸਕਦਾ, ਜੱਫੀ ਪਾਉਣ ਨਾਲ ਵੀ ਪਹੁੰਚ ਸਕਦਾ, ਜਾਂ ਉਹਦਾ ਛਿੜਕਾਅ ਕਿਸੇ ਪਰਫਿਊਮ ਵਜੋਂ ਵੀ ਕੀਤਾ ਜਾ ਸਕਦਾ। ਸੋ ਉਹ ਜਿਹੜਾ ਕੈਮੀਕਲ ਆ ਇੱਕ ਸਪੈਸ਼ਲ, ਉਹਨੂੰ ਇੱਕ ਬਹੁਤ ਛੋਟਾ ਜਿਹਾ ਡਰੋਨ, ਮੱਖੀ ਕੁ ਜਿੱਡਾ ਡਰੋਨ ਜਿਹੜਾ ਆ, ਉਹ ਆਇਡੈਂਟੀਫਾਈ ਕਰ ਲੈਂਦਾ ਆ। ਸੋ ਇੱਕ ਡਰੋਨ ਜਿਹੜਾ ਆ ਉੱਥੇ ਲਬਨਾਨ ਦੇ ਵਿੱਚ ਉਸ ਕੈਮੀਕਲ ਦੀ ਭਾਲ ਵਿੱਚ ਪਹੁੰਚਿਆ, ਜਿਹਦਾ ਜਿਹੜਾ ਸਾਈਜ਼ ਆ ਮੱਕੀ ਦੇ ਦਾਣੇ ਜਿੱਡਾ ਹੋਊਗਾ ਜਾਂ ਇੱਕ ਜਿਹੜੀ ਮੱਖੀ ਹੁੰਦੀ ਆ, ਫਲਾਈ ਹੁੰਦੀ ਆ, ਉਹਦੇ ਜਿੱਡਾ ਹੋਊਗਾ। ਸੋ ਲਬਨਾਨ ਦੇ ਸ਼ਹਿਰ ਬਰੂਤ ਦੀ ਇੱਕ ਵੱਡੀ ਅਪਾਰਟਮੈਂਟ ਕੰਪਲੈਕਸ ਦੇ ਵਿੱਚ ਥੱਲੇ 60 ਫੁੱਟ ਡੂੰਘੇ ਬੰਕਰ ਦੇ ਵਿੱਚ ਇਹ ਹਿਜ਼ਬੁੱਲਾ ਦੇ ਆਗੂ ਬੈਠੇ ਸੀਗੇ, ਜਿਹਦੇ ਵਿੱਚ ਨਸਰੱਲਾ ਤੇ ਉਹਦੇ ਨਾਲ ਕਈ ਹੋਰ ਸਾਥੀ ਕਮਾਂਡਰ ਸੀਗੇ। ਉੱਥੇ ਜਾ ਕੇ ਇਸ ਮੱਖੀ ਜਿੱਡੇ ਡਰੋਨ ਨੇ ਆਇਡੈਂਟੀਫਾਈ ਕਰ ਦਿੱਤਾ ਵੀ ਹਾਂ, ਇੱਥੇ ਇੱਥੇ ਇਹ ਬੰਦੇ ਬੈਠੇ ਆ, ਕਿਉਂਕਿ ਉਹਦੇ ਵਿੱਚ ਕੈਮਰੇ ਲੱਗੇ ਹੋਏ ਸੀ। ਫਿਰ ਉਸ ਡਰੋਨ ਵੱਲੋਂ ਦਿੱਤੀ ਹੋਈ ਲੋਕੇਸ਼ਨ ਦੇ ਉੱਪਰ ਹਵਾਈ ਜਹਾਜ਼ ਦੇ ਨਾਲ ਐਡੇ ਵੱਡੇ ਵੱਡੇ ਬੰਬ ਸਿੱਟੇ ਗਏ ਆ ਕਿ ਜਿਹਨੇ ਅਪਾਰਟਮੈਂਟ ਕੰਪਲੈਕਸ ਦੇ ਨਾਲ ਨਾਲ ਉਹ 60 ਫੁੱਟ ਡੂੰਘਾ ਕੰਕਰੀਟ ਦਾ ਬੰਕਰ ਜਿਹੜਾ ਹੈ ਉਹ ਵੀ ਭੰਨ ਦਿੱਤਾ ਤੇ ਸਿੱਟੇ ਵਜੋਂ ਹਿਜ਼ਬੁੱਲਾ ਦੇ ਮੁਖੀ ਨਸਰੱਲਾ ਦੀ ਜਿਹੜੀ ਆ ਮੌਤ ਹੋਈ ਆ, ਨਾਲ ਦੇ ਉਹਦੇ ਸਾਥੀ ਜਿਹੜੇ ਆ ਉਹ ਵੀ ਮਾਰੇ ਗਏ ਆ। ਸੋ ਟੈਕਨੋਲੋਜੀ ਜਿਹੜੀ ਆ ਉਹ ਗਾਂਹ ਦੀ ਗਾਂਹ ਇੱਥੇ ਤੱਕ ਪਹੁੰਚ ਚੁੱਕੀ ਆ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਗੁਰਮੀਤ ਰਾਮ ਰਹੀਮ ਦੀ, ਡੇਰਾ ਸਿਰਸਾ ਦੇ ਮੁਖੀ ਦੀ। ਉਹਨੂੰ ਇੱਕ ਵਾਰੀ ਸਰਕਾਰੀ ਜਵਾਈ ਬਣਾਉਂਦਿਆਂ ਇੱਕ ਵਾਰੀ ਫਿਰ 20 ਦਿਨਾਂ ਦੀ ਪਰੋਲ ਜਿਹੜੀ ਆ ਉਹਦੇ ਵਾਸਤੇ ਛੱਡ ਦਿੱਤਾ ਗਿਆ ਆ। ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਵੱਲੋਂ ਉਹਦੀ ਰਿਹਾਈ ਵਾਸਤੇ ਅਰਜ਼ੀ ਨੂੰ ਮਨਜ਼ੂਰੀ ਦੇ ਦਿੱਤੀ ਗਈ ਆ। ਸੋ ਬੜੀ ਕਮਾਲ ਦੀ ਗੱਲ ਹੈ ਵੀ ਇੱਕ ਪਾਸੇ ਭਾਰਤ ਦਾ ਕਾਨੂੰਨ ਇਹ ਆ ਕਹਿੰਦਾ ਵੀ ਜਿਸ ਨੂੰ ਉਮਰ ਕੈਦ ਦੀ ਸਜ਼ਾ ਹੋਈ ਹੋਵੇ, ਜੱਜ ਨੇ ਨਾਲ ਲਿਖਿਆ ਹੋਵੇ ਵੀ ਉਹਨੂੰ ਪਰੋਲ ਨਹੀਂ ਮਿਲ ਸਕਦੀ, ਉਹਨੂੰ ਵਾਰ-ਵਾਰ ਤਕਰੀਬਨ ਇੱਕ ਦਰਜਨ ਵਾਰ ਪਰੋਲ ਅਤੇ ਫਰਲੋ ਤੇ ਪਿਛਲੇ 3 ਸਾਲ ਦੇ ਵਿੱਚ ਛੱਡਿਆ ਜਾ ਚੁੱਕਾ ਆ। ਸੋ ਹੁਣ 5 ਅਕਤੂਬਰ ਨੂੰ ਹਰਿਆਣਾ ਵਿੱਚ ਚੋਣਾਂ ਹੋਣ ਜਾ ਰਹੀਆਂ। ਹਰਿਆਣਾ ਦੇ ਵਿੱਚ ਡੇਰਾ ਸਿਰਸਾ ਨਾਲ ਸੰਬੰਧਿਤ ਸ਼ਰਧਾਲੂਆਂ ਦੀਆਂ ਵੋਟਾਂ ਲੈਣ ਵਾਸਤੇ ਬਾਬੇ ਨੂੰ ਇੱਕ ਵਾਰੀ ਫਿਰ ਛੱਡਿਆ ਗਿਆ। ਉਹ ਸੁਨਾਰੀਆ ਜੇਲ੍ਹ ਵਿੱਚ ਬੰਦ ਆ, ਪਰ ਉਹਨੂੰ ਬਾਗਪਤ ਡੇਰੇ ਦੇ ਵਿੱਚ ਰੱਖਿਆ ਜਾਊਗਾ, ਜਿੱਥੋਂ ਕਿ ਬਣੇ ਨੈਟਵਰਕ ਦੇ ਨਾਲ ਉਹ ਅਗਾਂਹ ਭਾਜਪਾ ਨੂੰ ਵੋਟਾਂ ਪਾਉਣ ਵਾਸਤੇ ਆਪਣਾ ਪ੍ਰਚਾਰ ਕਰੂਗਾ। ਕਈ ਵਾਰੀ ਤਾਂ ਆਸਾਰਾਮ ਦੇ ਉੱਤੇ ਹੁਣ ਤਰਸ ਆਉਣ ਲੱਗ ਪਿਆ। ਆਸਾਰਾਮ ਇੱਕ ਹੋਰ ਬਾਬਾ ਜਿਹੜਾ ਬਲਾਤਕਾਰ ਅਤੇ ਕਤਲ ਦੇ ਕੇਸ ਵਿੱਚ ਅੰਦਰ ਆ, ਉਹਦੀ ਜ਼ਮਾਨਤ ਨਹੀਂ ਹੁੰਦੀ, ਉਹਨੂੰ ਪਰੋਲ ਨਹੀਂ ਮਿਲਦੀ, ਨਾ ਉਹਨੂੰ ਫਰਲੋ ਮਿਲਦੀ ਆ। ਸੋ ਕਈ ਵਾਰੀ ਇਹ ਲੱਗਦਾ ਵੀ ਜੇਕਰ ਆਸਾ ਰਾਮ ਨੇ ਆਪਣੀ ਜ਼ਿੰਦਗੀ ਦੇ ਵਿੱਚ ਸਿੱਖਾਂ ਦੇ ਨਾਲ ਕੋਈ ਪੰਗਾ ਲਿਆ ਹੁੰਦਾ, ਸਿੱਖਾਂ ਦੇ ਬਾਰੇ ਕੋਈ ਬਕਵਾਸ ਕੀਤੀ ਹੁੰਦੀ, ਸਿੱਖਾਂ ਦੇ ਉਲਟ, ਸਿੱਖ ਸਿਧਾਂਤਾਂ ਦੇ ਉਲਟ ਕੁਝ ਬੋਲਿਆ ਹੁੰਦਾ, ਤਾਂ ਸ਼ਾਇਦ ਉਹਨੂੰ ਅੰਦਰ ਨਾ ਰਹਿਣਾ ਪੈਂਦਾ। ਉਹਦੇ ਅੰਦਰ ਰਹਿਣ ਦਾ ਕਾਰਨ ਇੱਕੋ ਇੱਕ ਹੀ ਆ ਵੀ ਕਦੀ ਉਹ ਸਿੱਖਾਂ ਦੇ ਉਲਟ ਨਹੀਂ ਬੋਲਿਆ। ਸੋ ਜੇਕਰ ਉਹ ਵੀ ਬੇਸ਼ੱਕ ਜਿੰਨੇ ਮਰਜ਼ੀ ਬਲਾਤਕਾਰ ਕਰਦਾ, ਜਿੰਨੇ ਮਰਜ਼ੀ ਇਹਦੇ ਨੂੰ ਕਤਲ ਕਰਦਾ, ਪਰ ਕਿਤੇ ਨਾ ਕਿਤੇ ਗਾਹੇ ਬਗਾਹੇ ਸਿੱਖਾਂ ਦੇ ਉਲਟ ਬੋਲਦਾ ਰਹਿੰਦਾ, ਤਾਂ ਉਹਦੀਆਂ ਵੀ ਇੱਦਾਂ ਹੀ ਜ਼ਮਾਨਤਾਂ ਹੋਣੀਆਂ ਸੀ, ਉਹਨੂੰ ਫਰਲੋ ਮਿਲਣੀ ਸੀ, ਉਹਨੂੰ ਪਰੋਲਾਂ ਮਿਲਣੀਆਂ ਸੀਗੀਆਂ। ਸੋ ਮਤਲਬ ਕੀ ਹੈ ਜੀ ਵੀ ਜਿਹੜਾ ਵੀ ਬੰਦਾ ਸਿੱਖਾਂ ਦੇ ਉਲਟ ਆ, ਚਾਹੇ ਉਹ ਭਾਰਤੀ ਕਾਨੂੰਨ ਦੇ ਹਿਸਾਬ ਨਾਲ ਸਜ਼ਾ ਯਾਫਤਾ ਵੀ ਹੋਵੇ, ਉਹਨੂੰ ਵਾਰ-ਵਾਰ ਸਰਕਾਰ ਜਿਹੜੀ ਆ ਉਹ ਛੱਡਦੀ ਆ, ਸਿੱਖਾਂ ਨੂੰ ਚੜਾਉਂਦੀ ਆ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ Punjab ਦੀਆਂ ਪੰਚਾਇਤੀ ਚੋਣਾਂ ਦੀ। ਪੰਚਾਇਤ ਮਤਲਬ ਕਿ ਪਿੰਡ ਦੀ ਸਰਕਾਰ, ਉਹਦੇ ਵਾਸਤੇ ਚੋਣਾਂ ਹੋਣ ਜਾ ਰਹੀਆਂ ਆ ਤੇ ਹੁਣ ਤੱਕ ਬਹੁਤ ਸਾਰੀਆਂ ਸਰਪੰਚੀ ਦੀਆਂ ਚੋਣਾਂ ਜਿਹੜੀਆਂ ਲੋਕਾਂ ਨੇ ਦੇਖੀਆਂ ਆ, ਪਰ ਪਹਿਲੀ ਵਾਰੀ ਇਹ ਦੇਖਣ ਵਿੱਚ ਮਿਲ ਰਿਹਾ ਕਿ ਚੋਣਾਂ ਦੀ ਤਰੀਕ ਜਿਹੜੀ ਆ ਮੁਕੱਰਰ ਕਰ ਦਿੱਤੀ ਗਈ ਆ, ਪਰ Punjab ਦੇ 99% ਪਿੰਡਾਂ ਨੂੰ ਹਜੇ ਇਹ ਨਹੀਂ ਪਤਾ ਵੀ ਉਹਨਾਂ ਦਾ ਪਿੰਡ ਜਨਰਲ ਕੈਟਾਗਰੀ ਵਿੱਚ ਚੋਣਾਂ ਲੜੂਗਾ ਜਾਂ ਰਿਜ਼ਰਵ ਕੈਟਾਗਰੀ ਵਿੱਚ ਚੋਣਾਂ ਲੜੂਗਾ। ਸੋ ਇੱਕ ਵੱਡਾ ਬਦਲਾਅ ਜਿਹੜਾ ਜੀ ਉਹ ਕੀਤਾ ਗਿਆ ਆ। ਐਤਕੀ ਜਿਹੜਾ ਰੁਝਾਨ ਬੜਾ ਡਿਫਰੈਂਟ ਆ, ਰੀਲਾਂ ਬਣਾਈਆਂ ਜਾ ਰਹੀਆਂ, ਪੋਸਟਾਂ ਪਾਈਆਂ ਜਾ ਰਹੀਆਂ, ਦਬ ਕੇ ਲਲਕਾਰੇ ਮਾਰੇ ਜਾ ਰਹੇ ਆ, ਇੱਟ ਖੜੱਕਾ ਹੋ ਰਿਹਾ, ਗੋਲੀਆਂ ਚੱਲ ਰਹੀਆਂ। ਸੋ ਇੱਕ ਤਰੀਕੇ ਦੇ ਨਾਲ ਜਿਹੜੇ ਅਪਰਾਧੀ ਲੋਕ ਆ, ਜਿਹੜੇ ਨਸ਼ੇ ਦੇ ਸੌਦਾਗਰ ਆ ਜਾਂ ਰਾਜਸੀ ਅਪਰਾਧੀ ਆ, ਉਹ ਪਿੰਡੋਂ ਪਿੰਡ ਪੰਚਾਇਤੀ ਚੋਣਾਂ ਰਾਹੀਂ ਆਪਣੀਆਂ ਸਰਕਾਰਾਂ ਬਣਾਉਣ ਵਾਸਤੇ ਜ਼ੋਰ ਲਾ ਰਹੇ ਆ। ਬਾਕੀ ਕਈਆਂ ਪਿੰਡਾਂ ਦੇ ਵਿੱਚ ਹੈਰਾਨੀ ਵਾਲੀਆਂ ਖਬਰਾਂ ਵੀ ਆ ਰਹੀਆਂ। ਕਿਸੇ ਪਿੰਡ ਦੇ ਵਿੱਚ ਇੱਕ ਨੌਜਵਾਨ ਸਰਪੰਚ ਆਪਣੀ 1.5 ਕਿੱਲਾ ਜ਼ਮੀਨ ਜਿਹੜੀ ਆ ਉਹ ਪੰਚਾਇਤ ਨੂੰ ਦੇਣ ਦੀ ਗੱਲ ਕਰ ਰਿਹਾ। ਬਟਾਲੇ ਨੇੜੇ ਪਿੰਡ ਹਰਦੋਵਾਲ ਕਲਾਂ ਜੀ, ਉੱਥੇ ਸਰਪੰਚ ਬਣਨ ਲਈ ਬੋਲੀ ਲੱਗੀ ਆ। ਉੱਥੇ ਪਿੰਡ ਨੇ ਇਹ ਫੈਸਲਾ ਕੀਤਾ ਵੀ ਅਸੀਂ ਉਹ ਸਰਪੰਚ ਬਣਾਵਾਂਗੇ ਜਿਹੜਾ ਪਿੰਡ ਵਾਸਤੇ ਜਿਹੜਾ 50 ਲੱਖ ਤੋਂ ਉੱਪਰ ਗ੍ਰਾਂਟ ਲੈ ਕੇ ਆਊਗਾ ਤੇ ਉਹ ਪੈਸੇ ਅਕਾਊਂਟ ਵਿੱਚ ਰੱਖੂਗਾ ਜੀ। ਤੇ ਬੋਲੀ ਚੱਲਦੀ ਚੱਲਦੀ 2 ਕਰੋੜ ਤੇ ਪਹੁੰਚ ਗਈ ਆ ਤੇ ਪਿੰਡ ਦੇ ਹੀ ਇੱਕ ਵਿਅਕਤੀ ਵੱਲੋਂ, ਜਿਹਨਾਂ ਦਾ ਨਾਂ ਆਤਮਾ ਸਿੰਘ ਦੱਸਿਆ ਜਾ ਰਿਹਾ, ਚੈੱਕ ਦੇ ਕੇ ਨਾਲ ਗੁਰੂ ਘਰ ਇਹ ਦਿੱਤਾ ਗਿਆ ਵੀ ਅਸੀਂ ਚੋਣਾਂ ਲੜਾਂਗੇ, ਸਾਨੂੰ ਸਰਪੰਚੀ ਬਣਾਓ, ਮੈਂ 2 ਕਰੋੜ ਦਾ ਚੈੱਕ ਜਿਹੜਾ ਆ ਉਹ ਅਕਾਊਂਟ ਵਿੱਚ ਰੱਖ ਰਿਹਾ, ਤਾਂ ਕਿ ਜੇਕਰ ਸਰਕਾਰ ਗ੍ਰਾਂਟ ਕੋਈ ਨਹੀਂ ਵੀ ਦਊਗੀ ਤਾਂ ਪੱਲਿਓਂ 2 ਕਰੋੜ ਰੁਪਇਆ ਜਿਹੜਾ ਉਹ ਪਿੰਡ ਦੇ ਉੱਤੇ, ਪਿੰਡ ਦੇ ਵਿਕਾਸ ਤੇ ਲਾਇਆ ਜਾਊਗਾ, ਸਾਨੂੰ ਸਰਪੰਚੀ ਦੀ ਵਾਸਤੇ ਸੇਵਾ ਦਿੱਤੀ ਜਾਵੇ। ਹੁਣ ਸਵਾਲ 2 ਕਰੋੜ ਦਾ ਇਹ ਬਣਦਾ ਆ ਵੀ ਕੀ ਸਰਪੰਚੀ ਦੇ ਵਿੱਚ ਐਡਾ ਕੁ ਫਾਇਦਾ ਹੈ ਕੋਈ ਵੀ ਜਿਹੜਾ 2 ਕਰੋੜ ਰੁਪਈਆ ਦਾਅ ਦੇ ਉੱਤੇ ਲਾਇਆ ਜਾ ਰਿਹਾ? ਇੱਕ ਮਾੜੇ ਪਿੰਡ ਦੇ ਵਿੱਚ 10 ਕਿੱਲੇ ਜ਼ਮੀਨ 2 ਕਰੋੜ ਦੀ ਵਧੀਆ ਟੱਕ ਆ ਜਾਂਦਾ ਆ ਤੇ ਇੰਨੇ ਪੈਸੇ ਇੱਕ ਪਿੰਡ ਦੀ ਪੰਚਾਇਤ ਵਿੱਚ ਉਹਦਾ ਮੁਖੀ ਹੋਣ ਵਾਸਤੇ ਦਿੱਤੇ ਜਾ ਰਹੇ ਆ। ਸੋ ਅੰਦਾਜ਼ਾ ਲਾਉਣਾ ਔਖਾ ਨਹੀਂ ਵੀ ਜੇਕਰ ਸਰਪੰਚੀ ਦੇ ਉੱਤੇ ਇੰਨੇ ਪੈਸੇ ਖਰਚੇ ਜਾ ਰਹੇ ਆ ਤਾਂ Punjab ਦਾ MLA, Punjab ਦਾ MP, ਰਾਜ ਸਭਾ ਮੈਂਬਰ ਬਣਨ ਵਾਸਤੇ ਕਿੰਨੇ ਪੈਸੇ ਲੱਗੇ ਹੋਣਗੇ, Punjab ਦਾ ਥਾਣਾ ਕਿੰਨੇ ਨੂੰ ਚੜ੍ਹਦਾ ਹੋਊਗਾ, ਤਹਿਸੀਲ ਕਿੰਨੇ ਨੂੰ ਚੜ੍ਹਦੀ ਹੋਊਗੀ, ਇਹ ਅੰਦਾਜ਼ੇ ਤੁਸੀਂ ਆਪ ਲਾ ਸਕਦੇ ਆ। ਸੋ ਗੱਲ ਉਹੀ ਹੈ ਜੀ, ਬਦਲਾਅ ਆਇਆ ਹੋਇਆ। ਸੋ ਬਦਲਾਅ ਜਦੋਂ ਆ ਜਾਵੇ ਤਾਂ ਨਵੀਆਂ ਨਵੀਆਂ ਗੱਲਾਂ ਹੁੰਦੀਆਂ। ਸੋ ਇਹਨਾਂ ਨਵੀਆਂ ਗੱਲਾਂ ਦੇ ਵਿੱਚ ਇਹ ਪੰਚਾਇਤੀ ਬੋਲੀਆਂ ਲੱਗਣੀਆਂ ਵੀ ਸ਼ਾਮਲ ਆ, ਜਿੱਥੇ ਕਿ ਕਈ ਪੰਚਾਇਤਾਂ ਪੈਸੇ ਦੇ ਜ਼ੋਰ ਨਾਲ ਜਿਹੜੀਆਂ ਜੀ ਉਹ ਬਣਨਗੀਆਂ।
ਅਖੀਰ ਦੇ ਵਿੱਚ ਆਪਾਂ ਗੱਲਬਾਤ ਕਰੀਏ ਭਾਈ ਅਮ੍ਰਿਤਪਾਲ ਸਿੰਘ ਦੀ, ਜਿਹੜੇ ਕਿ ਅਸਾਮ ਦੀ ਡਿਬਰੂਗੜ੍ਹ ਜੇਲ੍ਹ 'ਚ ਨਜ਼ਰਬੰਦ ਆ, ਵਾਰਸ Punjab ਦੀ ਜਥੇਬੰਦੀ ਦੇ ਮੁਖੀ ਆ। ਉਹਨਾਂ ਦੇ ਸਾਥੀ, ਉਹਨਾਂ ਦੇ ਪਰਿਵਾਰ ਵੱਲੋਂ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਬੀਤੇ ਦਿਨ ਅਰਦਾਸ ਕੀਤੀ ਗਈ ਹੈ ਤੇ ਪੰਥਕ ਰਾਜਸੀ ਪਾਰਟੀ ਬਣਾਉਣ ਦਾ ਐਲਾਨ ਕੀਤਾ ਗਿਆ। ਸੋ ਇਹ ਟੀਮ ਜਿਹੜੀ ਆ, ਉਹਨਾਂ ਨੇ ਅਕਾਲ ਤਖਤ ਸਾਹਿਬ ਤੇ ਅਰਦਾਸ ਕਰਕੇ ਕਿਹਾ ਕਿ ਰਾਜ ਕਰੇਗਾ ਖਾਲਸਾ ਦੇ ਸੰਕਲਪ ਨੂੰ ਮੁੱਖ ਰੱਖ ਕੇ Punjab ਦੀ ਪਵਿੱਤਰ ਧਰਤੀ ਦੇ ਉੱਤੇ ਲੋਕਾਂ ਦੇ ਵਾਸਤੇ ਸਰਬੱਤ ਦੇ ਭਲੇ ਲਈ ਰਾਜ ਸਥਾਪਿਤ ਕਰਨ ਵਾਸਤੇ ਇਹ ਅਰਦਾਸ ਕੀਤੀ ਜਾ ਰਹੀ ਆ। ਸੋ ਇਹ ਪਾਰਟੀ ਦਾ ਨਾਂ, ਨਿਸ਼ਾਨਾ, ਵਿਧਾਨ, ਜਥੇਬੰਦਕ ਢਾਂਚਾ ਜਿਹੜਾ ਆ ਉਹ ਸਿਰਜਿਆ ਜਾਵੇ, ਇਹਦੇ ਵਾਸਤੇ ਗੁਰੂ ਚਰਨਾਂ 'ਚ ਅਰਦਾਸ ਕੀਤੀ ਗਈ ਆ। ਇਹ ਨਿਸ਼ਾਨਾ ਹੋਊਗਾ ਕਿ ਉਹਦੇ ਵਿੱਚ ਉਹਨਾਂ ਨੇ ਦੱਸਤਾ ਵੀ ਇਹ ਰਾਜ ਕਰੇਗਾ ਖਾਲਸਾ ਦੇ ਸੰਕਲਪ ਅਧੀਨ ਹੋਊਗੀ। ਪਾਰਟੀ ਦਾ ਨਾਂ, ਜਥੇਬੰਦਕ ਢਾਂਚਾ ਤੇ ਹੋਰ ਜਾਣਕਾਰੀ ਆਉਣ ਵਾਲੇ ਦਿਨਾਂ ਦੇ ਵਿੱਚ ਦਿੱਤੀ ਜਾਊਗੀ। ਉਹ ਕਹਿੰਦੇ ਵੀ ਅਮ੍ਰਿਤਪਾਲ ਸਿੰਘ ਉਹਨਾਂ ਦਾ ਆਪਣਾ ਬਿਆਨ ਵੀ ਆਇਆ, ਉਹ ਕਹਿੰਦੇ ਵੀ ਜਿਹੜਾ ਐਲਾਨ ਇਹ ਕੀਤਾ ਗਿਆ ਆ ਉਹ ਅਸਲ ਦੇ ਵਿੱਚ ਇਸ ਕਰਕੇ ਕੀਤਾ ਗਿਆ ਕਿ ਜੋ ਪੰਥ Punjab ਨੂੰ ਦਰਪੇਸ਼ ਚੁਣੌਤੀਆਂ ਆ ਉਹਦਾ ਜਿਹੜਾ ਹੱਲ ਕਰਨਾ ਆ, ਉਹਦੇ ਵਾਸਤੇ ਹਰ ਸੰਭਵ ਤਰੀਕਾ ਵਰਤਿਆ ਜਾਊਗਾ। ਤੇ ਸਾਡੇ ਕੋਲ ਇਸ ਵੇਲੇ ਰਾਜਸੀ ਪਾਰਟੀ ਦੀ ਬਹੁਤ ਵੱਡੀ ਘਾਟ ਆ। ਨਾ ਤਾਂ ਪੰਥਕ ਪਿੜ ਵਿੱਚ, ਨਾ Punjab ਪੱਖੀ ਪਿੜ ਦੇ ਵਿੱਚ ਕੋਈ ਵੀ ਪਾਰਟੀ ਨਜ਼ਰ ਨਹੀਂ ਆ ਰਹੀ ਜਿਹੜੀ ਪੰਥ ਅਤੇ Punjab ਦੇ ਮੁੱਦਿਆਂ ਨੂੰ ਦਰਪੇਸ਼ ਹੋ ਕੇ ਉਹਨਾਂ ਨੂੰ ਚੁੱਕ ਸਕੇ, ਉਹਨਾਂ ਨੂੰ ਹੱਲ ਕਰਨ ਦੇ ਵਾਸਤੇ ਯਤਨ ਕਰ ਸਕੇ। ਸੋ ਇਸ ਕਰਕੇ ਕਹਿੰਦੇ ਅਸੀਂ ਮਹਾਰਾਜ ਦੇ ਓਟ ਆਸਰੇ ਦੇ ਨਾਲ ਇੱਕ ਅਜਿਹੀ ਪਾਰਟੀ Punjab ਦੇ ਵਿੱਚ ਖੜ੍ਹੀ ਕਰਾਂਗੇ ਜਿਹੜੀ ਲੋਕਾਂ ਦੀ ਪਾਰਟੀ ਹੋਊਗੀ ਤੇ ਇਹਦਾ ਐਲਾਨ ਨਾਂ ਦਾ ਤੇ ਢਾਂਚੇ ਦਾ ਆਉਣ ਵਾਲੇ ਦਿਨਾਂ 'ਚ ਕੀਤਾ ਜਾਊਗਾ। ਸੋ ਕੁੱਲ ਮਿਲਾ ਕੇ ਆਪਾਂ ਦੇਖ ਰਹੇ ਹਾਂ ਕਿ Punjab ਦੇ ਵਿੱਚ ਇੱਕ ਵੱਡਾ ਖਲਾਅ ਆ। ਕਾਂਗਰਸ ਅਤੇ ਅਕਾਲੀਆਂ ਤੋਂ ਲੋਕ ਅੱਕੇ ਹੋਏ ਸੀਗੇ, ਇਸੇ ਕਰਕੇ ਇਹਨਾਂ ਨੇ ਆਮ ਆਦਮੀ ਪਾਰਟੀ ਚੁਣੀ ਸੀਗੀ, ਪਰ ਆਮ ਆਦਮੀ ਪਾਰਟੀ ਨੇ 2.5 ਸਾਲਾਂ ਦੇ ਵਿੱਚ ਇਹ ਰੰਗ ਦਿਖਾ ਦਿੱਤੇ ਆ। ਸੋ ਜਿਸ ਮਕਾਮ ਦੇ ਉੱਤੇ ਨਿਘਾਰ ਤੱਕ ਪਹੁੰਚਣ ਲਈ ਬਾਦਲਾਂ ਨੂੰ 40 ਸਾਲ ਤੇ ਕਾਂਗਰਸ ਨੂੰ ਜਿਹੜੇ ਆ ਜੀ ਉਹ 50 ਸਾਲ ਲੱਗੇ ਸੀਗੇ, ਉੱਥੇ ਭਗਵੰਤ ਮਾਨ ਦੀ ਆਮ ਆਦਮੀ ਪਾਰਟੀ 2.5 ਸਾਲਾਂ 'ਚ ਪਹੁੰਚ ਗਈ ਆ। ਲੋਕ ਉਹਨਾਂ ਹੱਥਾਂ 'ਚ ਦੰਦੀਆਂ ਵੱਢ ਰਹੇ ਜਿਨ੍ਹਾਂ ਦੇ ਨਾਲ ਇਹਨਾਂ ਨੂੰ ਵੋਟਾਂ ਪਾਈਆਂ ਸੀ। ਸੋ ਇੱਕ ਖਲਾਅ ਹੈਗਾ ਇਸ ਵੇਲੇ, ਰਾਜਸੀ ਖਲਾਅ, ਉਹਨੂੰ ਭਰਿਆ ਕਿਵੇਂ ਜਾ ਸਕਦਾ, ਉਹਦੇ ਵਾਸਤੇ ਸਾਰਿਆਂ ਨੂੰ ਨਾਲ ਜੋੜਿਆ ਜਾ ਸਕਦਾ ਆ। Punjab ਇਕੱਲੇ ਸਿੱਖਾਂ ਦਾ ਨਹੀਂ ਹੈਗਾ, Punjab ਦੇ ਵਿੱਚ ਹੋਰ ਧਰਮ, ਹੋਰ ਜਾਤਾਂ ਵੀ ਰਹਿੰਦੀਆਂ, ਉਹਨਾਂ ਨੂੰ ਕਿਸ ਤਰੀਕੇ ਦੇ ਨਾਲ ਸਾਂਝੇ ਪਲੇਟਫਾਰਮ ਦੇ ਉੱਤੇ ਲਿਆਂਦਾ ਜਾ ਸਕਦਾ, ਕਿੱਦਾਂ ਘੱਟੋ ਘੱਟ ਸਹਿਮਤੀ ਦੇ ਉੱਤੇ ਤੁਰਿਆ ਜਾ ਸਕਦਾ। ਉਹ ਧਿਰਾਂ ਜਿਹੜੀਆਂ Punjab ਦੇ ਪੱਖ ਵਿੱਚ ਆ, ਧਰਮਾਂ ਤੋਂ, ਵਰਗਾਂ ਤੋਂ ਉੱਪਰ ਉੱਠ ਕੇ ਪਹਿਲਾਂ Punjab ਦਾ ਭਲਾ ਚਾਹੁੰਦੀਆਂ, ਉਹਦੇ ਵਿੱਚੋਂ ਫਿਰ ਪੰਥ ਦਾ ਭਲਾ ਜਿਹੜਾ ਉਹ ਨਿਕਲਦਾ ਆ, ਦਿੱਲੀ ਤੋਂ ਦੂਰੀ ਬਣਾ ਕੇ ਰੱਖਣ ਦੀਆਂ ਚਾਹਵਾਨ ਆ, ਉਹ ਕਿਤੇ ਨਾ ਕਿਤੇ ਇਕੱਤਰ ਹੋ ਸਕਦੀਆਂ ਆ। ਸੋ ਇੱਕ ਉੱਦਮ ਜਿਹੜਾ ਸ਼ੁਰੂ ਹੋਇਆ, ਇਸ ਉੱਦਮ ਨੂੰ ਗਾਹਾਂ ਜਾ ਕੇ ਫਲ ਕਿਸ ਤਰ੍ਹਾਂ ਦੇ ਲੱਗਦੇ ਆ ਸਮਾਂ ਦੱਸੂਗਾ, ਪਰ ਇਹ ਗੱਲ ਪੱਕੀ ਹੈ ਕਿ Punjab ਦੇ ਵਿੱਚ ਇਸ ਵੇਲੇ ਇੱਕ ਵੱਡੀ ਰਾਜਸੀ ਪਾਰਟੀ ਦੀ ਲੋੜ ਆ ਜੋ Punjab ਅਤੇ ਪੰਥ ਦੀਆਂ ਰਾਜਸੀ ਮੰਗਾਂ ਦੀ ਤਰਜਮਾਨੀ ਕਰ ਸਕੇ। ਆਪਾਂ ਇੱਥੇ ਹੀ ਪ੍ਰੋਗਰਾਮ ਮੁਕਾਉਂਦੇ ਹਾਂ। ਕੱਲ੍ਹ ਨੂੰ ਫਿਰ ਤੁਹਾਡੇ ਨਾਲ ਖਬਰਾਂ ਵਿਚਾਰਾਂ ਦੀ ਸਾਂਝ ਪਾਵਾਂਗੇ। ਤਦ ਤੱਕ ਲਈ ਆਪ ਸਭ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ।
The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।